ਪਿਆਰੇ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੀ ਕਲਾਸ ਦੇ ਵਿੱਚ। ਮੇਰੀ ਕਲਾਸ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਪੰਜਾਬੀ ਦੀਆਂ, ਸਾਇੰਸ ਦੀਆਂ ਸਾਰੀਆਂ ਕਲਾਸਾਂ ਤੁਹਾਨੂੰ ਮਿਲ ਜਾਣ। ਤੁਸੀਂ ਸਾਰੇ ਪਾਠ ਇੱਥੇ ਤੋਂ ਕਰ ਸਕਦੇ ਹੋ। ਅੱਜ ਦੀ ਕਲਾਸ ਵਿੱਚ ਆਪਾਂ ਨੇ ਕਰਨਾ ਹੈ 8ਵੀਂ ਜਮਾਤ ਦਾ ਚੌਥਾ ਪਾਠ, ਠੀਕ ਹੈ। ਜਿਹੜਾ ਚੌਥਾ ਪਾਠ ਹੈ ਬੱਚਿਓ, ਇਸ ਦਾ ਨਾਮ ਹੈਗਾ ਸ੍ਰੀ ਗੁਰੂ ਅਰਜਨ ਦੇਵ ਜੀ। ਸ੍ਰੀ ਗੁਰੂ ਅਰਜਨ ਦੇਵ ਜੀ ਪਾਠ ਡਾਕਟਰ ਹਰਜਿੰਦਰ ਕੌਰ ਦੁਆਰਾ ਲਿਖਿਆ ਗਿਆ ਹੈਗਾ, ਠੀਕ ਹੈ। ਤੁਹਾਡੀ ਪੁਸਤਕ ਦੇ ਵਿੱਚ ਇਹ ਚੌਥਾ ਪਾਠ ਹੈ। ਚੌਥੇ ਪਾਠ ਦੇ ਸਾਰੇ ਬੁੱਕ ਵਰਕ ਨੂੰ ਅੱਜ ਦੀ ਕਲਾਸ ਵਿੱਚ ਆਪਾਂ ਨੇ ਕਰਨੇ, ਪ੍ਰਸ਼ਨ ਉੱਤਰ ਕਰਨੇ ਨੇ। ਬਾਕੀ ਜੋ ਵੀ ਬੁੱਕ ਵਰਕ ਦਿੱਤਾ ਹੋਇਆ ਸੀ, ਉਹ ਅੱਜ ਦੀ ਕਲਾਸ ਵਿੱਚ ਆਪਾਂ ਨੇ ਪੂਰਾ ਕਰ ਲੈਣਾ ਹੈਗਾ। ਜੇ ਆਪਾਂ ਇੱਥੇ ਗੱਲ ਕਰਦੇ ਹਾਂ, ਪਹਿਲਾ ਪ੍ਰਸ਼ਨ ਤੁਹਾਡੇ ਸਾਹਮਣੇ ਹੈਗਾ। ਪਹਿਲੇ ਪ੍ਰਸ਼ਨ ਦੇ ਵਿੱਚੋਂ ਕੀ ਪੁੱਛਿਆ ਗਿਆ ਹੈਗਾ? 1 ਨੰਬਰ ਪ੍ਰਸ਼ਨ ਹੈਗਾ, ਗੁਰੂ ਅਰਜਨ ਦੇਵ ਜੀ ਦਾ ਜਨਮ ਕਦੋਂ ਹੋਇਆ, ਉਹਨਾਂ ਦੇ ਮਾਤਾ-ਪਿਤਾ ਦਾ ਕੀ ਨਾਂ ਸੀਗਾ? ਤਾਂ ਇਸ ਦਾ ਉੱਤਰ ਤੁਸੀਂ ਬੱਚਿਓ ਕਿੱਦਾਂ ਲਿਖਣਾ ਹੈਗਾ? ਦੇਖੋ, ਗੁਰੂ ਅਰਜਨ ਦੇਵ ਜੀ ਦਾ ਜਨਮ 15 ਅਪ੍ਰੈਲ 1563 ਈਸਵੀ ਨੂੰ ਹੋਇਆ ਸੀਗਾ, ਠੀਕ ਹੈ, ਹੋਇਆ ਸੀਗਾ। ਉਹਨਾਂ ਦੇ ਪਿਤਾ ਦਾ ਨਾਂ ਕੀ ਹੈਗਾ? ਗੁਰੂ ਰਾਮਦਾਸ ਜੀ, ਜੋ ਚੌਥੇ ਗੁਰੂ ਸਾਹਿਬਾਨ ਹੋਏ ਨੇ, ਅਤੇ ਮਾਤਾ ਦਾ ਨਾਂ ਕੀ ਹੈਗਾ? ਬੀਬੀ ਭਾਨੀ ਜੀ। ਇਸ ਤਰੀਕੇ ਨਾਲ ਬੱਚਿਓ, ਪਹਿਲਾ ਪ੍ਰਸ਼ਨ ਸੀ ਜਿਹੜਾ, ਉਸ ਦਾ ਉੱਤਰ ਤੁਸੀਂ ਨੋਟ ਕਰ ਸਕਦੇ ਹੋ ਇੱਥੇ ਤੋਂ, ਠੀਕ ਹੈ। ਹੁਣ ਆਪਾਂ ਦੇਖਦੇ ਹਾਂ ਦੂਸਰਾ ਪ੍ਰਸ਼ਨ, ਗੁਰੂ ਅਰਜਨ ਦੇਵ ਜੀ ਨੇ ਮੁੱਢਲੀ ਵਿੱਦਿਆ ਕਿੱਥੋਂ ਪ੍ਰਾਪਤ ਕੀਤੀ? ਤਾਂ ਗੁਰੂ ਅਰਜਨ ਦੇਵ ਜੀ ਨੇ ਮੁੱਢਲੀ ਵਿੱਦਿਆ ਸੀ ਜਿਹੜੀ, ਉਹ ਬਾਬਾ ਬੁੱਢਾ ਜੀ ਤੋਂ ਪ੍ਰਾਪਤ ਕੀਤੀ ਸੀ, ਠੀਕ ਹੈ। ਇੰਪੋਰਟੈਂਟ ਪ੍ਰਸ਼ਨ ਹੈ, ਤਾਂ ਇਸ ਨੂੰ ਤੁਸੀਂ ਇੱਥੇ ਤੋਂ ਨੋਟ ਕਰ ਸਕਦੇ ਹੋ। ਤਾਂ ਇਹਦਾ ਵਾਸਤੇ ਇੰਨਾ ਆਨਸਰ ਲਿਖ ਲਓ, ਕਾਫੀ ਹੈ, ਤੁਹਾਨੂੰ ਪੂਰੇ ਨੰਬਰ ਇਸ ਤੇ ਮਿਲ ਜਾਣਗੇ, ਠੀਕ ਹੈ। ਇੱਥੇ ਤੋਂ ਨੋਟ ਤੁਸੀਂ ਕਰ ਸਕਦੇ ਹੋ। ਇਸ ਤੋਂ ਬਾਅਦ ਆਪਾਂ ਦੂਸਰਾ ਪ੍ਰਸ਼ਨ ਪੜ੍ਹਦੇ ਹਾਂ। ਦੂਸਰਾ ਹੋ ਗਿਆ, ਤੀਸਰਾ ਪ੍ਰਸ਼ਨ ਪੜ੍ਹਦੇ ਹਾਂ ਆਪਾਂ ਅੱਗੇ, 3 ਨੰਬਰ, ਠੀਕ ਹੈ। ਗੁਰੂ ਅਰਜਨ ਦੇਵ ਜੀ ਨੂੰ ਇੱਕ ਵਰਦਾਨ ਮਿਲਿਆ ਸੀਗਾ, ਠੀਕ ਹੈ। ਦੋਤਾ ਬਾਣੀ ਕਾ ਬੋਥਾ ਦਾ ਵਰ ਕਿਸ ਨੇ ਦਿੱਤਾ? ਠੀਕ ਹੈ, ਆਪ ਇਸ ਕਥਨ ਉੱਤੇ ਕਿਵੇਂ ਖਰੇ ਉਤਰੇ? ਦੇਖੋ, ਗੁਰੂ ਅਰਜਨ ਦੇਵ ਜੀ ਨੂੰ ਦੋਤਾ ਬਾਣੀ ਕਾ ਬੋਥਾ ਦਾ ਵਰ ਆਪ ਦੇ ਨਾਨਾ ਗੁਰੂ ਅਮਰਦਾਸ ਜੀ ਨੇ, ਜੋ ਤੀਸਰੇ ਗੁਰੂ ਸਾਹਿਬਾਨ ਹੋਏ ਨੇ, ਗੁਰੂ ਅਮਰਦਾਸ ਜੀ ਦੁਆਰਾ ਇਹ ਵਰਦਾਨ ਦਿੱਤਾ ਗਿਆ ਸੀ ਵੀ ਦੋਤਾ ਬਾਣੀ ਕਾ ਬੋਥਾ। ਗੁਰੂ ਗ੍ਰੰਥ ਸਾਹਿਬ ਵਿੱਚ ਸਭ ਤੋਂ ਵੱਧ ਬਾਣੀ ਦੀ ਰਚਨਾ ਕਰਕੇ ਆਪ ਇਸ ਵਰ ਉੱਤੇ ਖਰੇ ਉਤਰੇ। ਮਤਲਬ ਕਿ ਇਹ ਗੱਲ ਸੱਚ ਹੋਈ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਭ ਤੋਂ ਵੱਧ ਬਾਣੀ, ਠੀਕ ਹੈ, ਤਾਂ ਕਿੰਨਾ ਦੀ ਹੈ? ਸ੍ਰੀ ਗੁਰੂ ਅਰਜਨ ਦੇਵ ਜੀ ਹੋਰਾਂ ਦੀ ਹੈ, ਠੀਕ ਹੈ। ਤਾਂ ਇਹਨਾਂ ਨੂੰ ਵਰਦਾਨ ਮਿਲਿਆ ਸੀ, ਉਸ ਵਰਦਾਨ ਦੇ ਉੱਤੇ ਆਪ ਖਰੇ ਉਤਰੇ। ਇਸ ਤਰੀਕੇ ਨਾਲ ਇਸ ਦਾ ਜਿਹੜਾ ਆਨਸਰ ਹੈ, ਇਹ ਤੁਸੀਂ ਨੋਟ ਕਰ ਸਕਦੇ ਹੋ। ਇਸ ਤੋਂ ਬਾਅਦ ਹੈ ਬੱਚਿਓ ਪ੍ਰਸ਼ਨ ਨੰਬਰ 4। 4 ਨੰਬਰ ਪ੍ਰਸ਼ਨ ਦੇ ਵਿੱਚ ਕੀ ਹੈਗਾ? ਦੇਖੋ, 4 ਨੰਬਰ ਪ੍ਰਸ਼ਨ ਹੈਗਾ, ਗੁਰੂ ਅਰਜਨ ਦੇਵ ਜੀ ਦੀ ਸ਼ਾਹਕਾਰ ਰਚਨਾ ਕਿਹੜੀ ਹੈ, ਉਸ ਬਾਰੇ ਕੁਝ ਸਤਰਾਂ ਲਿਖੋ। ਤਾਂ ਇਹਦਾ ਆਨਸਰ ਹੋਏਗਾ ਸੁਖਮਨੀ ਸਾਹਿਬ। ਜੋ ਸੁਖਮਨੀ ਬਾਣੀ ਹੈ, ਠੀਕ ਹੈ, ਗੁਰੂ ਅਰਜਨ ਦੇਵ ਜੀ ਦੀ ਸ਼ਾਹਕਾਰ ਰਚਨਾ। ਸ਼ਾਹਕਾਰ ਦਾ ਅਰਥ ਹੁੰਦਾ ਬੱਚਿਓ ਵੀ ਸਭ ਤੋਂ ਸ੍ਰੇਸ਼ਟ, ਠੀਕ ਹੈ, ਸਭ ਤੋਂ ਮਤਲਬ ਕਿ ਕਹਿ ਲਓ ਵੀ ਉੱਤਮ ਰਚਨਾ, ਉਸ ਨੂੰ ਸ਼ਾਹਕਾਰ ਕਿਹਾ ਜਾਂਦਾ ਹੈ। ਇਸ ਵਿੱਚ ਬਹੁਤ ਸਰਲ ਢੰਗ ਦੇ ਨਾਲ ਨਾਮ ਸਿਮਰਨ, ਸੰਤ ਭਗਤ, ਬ੍ਰਹਮ ਗਿਆਨੀ ਤੇ ਜੀਵਨ ਜੁਗਤ ਆਦਿ ਸੰਬੰਧੀ ਵਿਚਾਰ ਪੇਸ਼ ਕੀਤੇ ਗਏ ਹਨ। ਇਸ ਤਰੀਕੇ ਨਾਲ ਇਹ ਕੀ ਇੱਕ ਸ਼ਾਹਕਾਰ ਰਚਨਾ ਹੈ ਗੁਰੂ ਅਰਜਨ ਦੇਵ ਜੀ ਹੋਰਾਂ ਦੀ। ਠੀਕ ਹੈ, ਇਸ ਦਾ ਜਿਹੜਾ ਉੱਤਰ ਹੈ ਬੱਚਿਓ, ਇਹ ਤੁਸੀਂ ਨੋਟ ਕਰ ਸਕਦੇ ਹੋ। 4 ਨੰਬਰ ਪ੍ਰਸ਼ਨ ਹੈ ਇਹ, 4 ਨੰਬਰ ਪਾ ਕੇ ਤੁਸੀਂ ਇਸ ਦਾ ਆਨਸਰ ਜਿਹੜਾ ਇਹ ਬੱਚਿਓ ਨੋਟ ਕਰ ਲੈਣਾ ਹੈਗਾ। ਅੱਗੇ ਹੈ ਬੱਚਿਓ ਆਪਣੇ ਕੋਲ 5 ਨੰਬਰ ਪ੍ਰਸ਼ਨ, ਇਸ ਦੇ ਵਿੱਚ ਹੈਗਾ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਦਾ ਕੰਮ ਕਿਸ ਨੇ ਕੀਤਾ? ਠੀਕ ਹੈ, ਆਪਾਂ ਨੇ ਨਾਮ ਵੀ ਲਿਖਣਾ ਵੀ ਕਿਸ ਨੇ ਕੀਤਾ ਅਤੇ ਇਹ ਕਾਰਜ ਕਦੋਂ ਸੰਪੰਨ ਹੋਇਆ, ਸਾਲ ਕਿਹੜਾ ਸੀਗਾ ਜਦੋਂ ਇਹ ਪੂਰਾ ਹੋਇਆ ਕੰਮ। ਤਾਂ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਦਾ ਕੰਮ ਪੰਜਵੇਂ ਗੁਰੂ ਸਾਹਿਬਾਨ ਗੁਰੂ ਅਰਜਨ ਦੇਵ ਜੀ ਦੁਆਰਾ ਕੀਤਾ ਗਿਆ ਸੀਗਾ। ਠੀਕ ਹੈ, ਗੁਰੂ ਅਰਜਨ ਦੇਵ ਜੀ ਦੁਆਰਾ ਕੀਤਾ ਗਿਆ। ਇਹ ਕਾਰਜ 1604 ਈਸਵੀ ਵਿੱਚ, 1604 ਈਸਵੀ ਦੇ ਵਿੱਚ ਸੰਪੂਰਨ ਹੋਇਆ ਸੀਗਾ। ਇਸ ਗੱਲ ਨੂੰ ਵੀ ਤੁਸੀਂ ਬੱਚਿਓ ਨੋਟ ਕਰ ਲੈਣਾ ਹੈਗਾ। ਠੀਕ ਹੈ, ਇਸ ਦਾ ਉੱਤਰ ਤੁਸੀਂ ਇਸ ਤਰੀਕੇ ਨਾਲ ਨੋਟ ਕਰ ਸਕਦੇ ਹੋ। ਠੀਕ ਹੈ, ਤਾਂ ਤੁਹਾਡੇ ਸਾਹਮਣੇ ਉੱਤਰ ਲਿਖਿਆ ਹੋਇਆ ਹੈਗਾ। ਅੱਗੇ ਬੱਚਿਓ ਆਪਾਂ ਨੇ ਗੱਲ ਕਰਨੀ ਹੈ ਪ੍ਰਸ਼ਨ ਨੰਬਰ 6 ਦੀ। 6 ਨੰਬਰ ਪ੍ਰਸ਼ਨ ਆ ਗਿਆ ਤੁਹਾਡੇ ਸਾਹਮਣੇ, ਸ਼੍ਰੀ ਹਰਿਮੰਦਰ ਸਾਹਿਬ ਦੀ ਨੀਂਹ ਕਿਸ ਤੋਂ ਅਤੇ ਕਦੋਂ ਰਖਵਾਈ ਗਈ? ਠੀਕ ਹੈ, ਤਾਂ ਸ਼੍ਰੀ ਹਰਿਮੰਦਰ ਸਾਹਿਬ ਦੀ ਜਿਹੜੀ ਨੀਂਹ ਸੀ ਉਹ ਸਾਈਂ ਮੀਆਂ ਮੀਰ ਜੀ ਦੁਆਰਾ ਰਖਾਈ ਗਈ ਸੀ। ਠੀਕ ਹੈ, ਸੂਫੀ ਸੰਤ ਸਨ ਸਾਈਂ ਮੀਆਂ ਮੀਰ ਤੋਂ 1588 ਈਸਵੀ ਦੇ ਵਿੱਚ। ਕਦੋਂ ਰਖਾਈ ਗਈ? 1588 ਈਸਵੀ ਦੇ ਵਿੱਚ ਰਖਾਈ ਗਈ। ਇਸ ਤਰੀਕੇ ਨਾਲ ਇਸ ਦਾ ਜਿਹੜਾ ਆਨਸਰ ਬੱਚਿਓ ਬਣੇਗਾ, ਤੁਸੀਂ ਇਹ ਨੋਟ ਕਰ ਲੈਣਾ ਹੈਗਾ। ਅੱਗੇ ਬੱਚਿਓ ਆਪਣੇ ਕੋਲ 7 ਨੰਬਰ ਪ੍ਰਸ਼ਨ, ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਿਹੜੇ ਭਗਤਾਂ ਦੀ ਬਾਣੀ ਹੈ, ਕਿਸੇ ਪੰਜ ਦੇ ਨਾਂ ਲਿਖੋ। ਤਾਂ ਇੱਥੇ ਦੇਖੋ, ਜਦੋਂ ਆਪਾਂ ਗੱਲ ਕਰਦੇ ਹਾਂ, ਇੱਥੇ ਨਾ 15 ਨੇ, ਕੁੱਲ 15 ਭਗਤ ਨੇ ਜਿਨ੍ਹਾਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬੱਚਿਓ ਦਰਜ ਹੈ। ਠੀਕ ਹੈ, ਇਹਨਾਂ 15 ਦੇ ਵਿੱਚੋਂ ਆਪਾਂ ਨੇ ਕੀ ਕਰਨਾ ਹੈਗਾ, ਇੱਥੇ ਆਪਾਂ ਨੇ ਸਹੀ ਨਾਮ ਨੇ ਜਿਹੜੇ ਇਹ ਬੱਚਿਓ ਲਿਖਣੇ ਨੇ ਕਿਸੇ ਪੰਜ ਦੇ। ਕਿਸੇ ਪੰਜ ਦੇ ਨਾਮ ਆਪਾਂ ਇੱਥੇ ਵਿੱਚੋਂ ਲਿਖ ਸਕਦੇ ਹਾਂ। ਠੀਕ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਭਗਤ ਕਬੀਰ ਜੀ 1 ਨੰਬਰ, ਠੀਕ ਹੈ, ਭਗਤ ਰਾਮਾਨੰਦ ਜੀ, ਠੀਕ ਹੈ, 2 ਨੰਬਰ, ਭਗਤ ਰਵਿਦਾਸ ਜੀ, ਭਗਤ ਨਾਮਦੇਵ ਜੀ, ਭਗਤ ਸਦਨਾ ਜੀ ਦੀ ਬਾਣੀ ਇਸ ਦੇ ਵਿੱਚ ਬੱਚਿਓ ਦਰਜ ਹੈ। ਠੀਕ ਹੈ, ਇਸ ਨੂੰ ਤੁਸੀਂ ਇੱਥੇ ਨੋਟ ਕਰ ਸਕਦੇ ਹੋ। ਅੱਗੇ ਬੱਚਿਓ ਆਪਣੇ ਕੋਲ 8 ਨੰਬਰ ਪ੍ਰਸ਼ਨ ਹੈਗਾ। ਪ੍ਰਸ਼ਨ ਨੰਬਰ 8 ਹੈਗਾ ਆਪਣੇ ਕੋਲ, ਗੁਰੂ ਅਰਜਨ ਦੇਵ ਜੀ ਨੇ ਜਨਤਕ ਭਲਾਈ ਦੇ ਕਿਹੜੇ-ਕਿਹੜੇ ਕੰਮ ਕੀਤੇ ਸੀਗੇ? ਇਸ ਦਾ ਉੱਤਰ ਬੱਚਿਓ ਤੁਸੀਂ ਇਦਾਂ ਲਿਖਣਾ ਹੈਗਾ, ਗੁਰੂ ਅਰਜਨ ਦੇਵ ਜੀ ਨੇ ਜਨਤਕ ਭਲਾਈ ਲਈ ਇੱਕ ਤਾਂ ਸਰੋਵਰ ਖੁਦਵਾਇਆ ਸੀਗਾ ਸੰਤੋਖਸਰ ਤੇ ਇੱਕ ਰਾਮਸਰ, ਸੰਤੋਖਸਰ ਤੇ ਰਾਮਸਰ ਸਰੋਵਰ ਬਣਵਾਏ ਸੀਗੇ ਤੇ ਤਰਨ ਤਾਰਨ ਵਿਖੇ, ਠੀਕ ਹੈ, ਤਰਨ ਤਾਰਨ ਨਗਰ ਵਸਾਇਆ ਸੀਗਾ, ਤਰਨ ਤਾਰਨ ਸ਼ਹਿਰ ਵਸਾਇਆ ਸੀਗਾ।
ਹਸਪਤਾਲ ਖੋਲ੍ਹੇ ਸੀ, ਲਾਹੌਰ ਵਿੱਚ ਬਾਉਲੀ ਦਾ ਨਿਰਮਾਣ ਕਰਵਾਇਆ ਸੀ। ਇੱਕ ਦਸਵੰਧ, ਠੀਕ ਹੈ, ਦਸਵੰਧ ਦੀ ਪ੍ਰਥਾ ਸੀ ਜਿਹੜੀ ਇਹ ਬੱਚਿਓ ਸ਼ੁਰੂ ਕਰਵਾਈ ਸੀਗੀ, ਠੀਕ ਹੈ। ਕਾਬਲ ਕੰਧਾਰ ਦੇ ਢਾਕੇ ਤੱਕ ਵਪਾਰ ਦੇ ਕੰਮ ਨੂੰ ਉਤਸ਼ਾਹਿਤ ਕੀਤਾ ਸੀਗਾ। ਇਸ ਤਰੀਕੇ ਨਾਲ ਬੱਚਿਓ ਇਹ ਵੱਖ-ਵੱਖ ਲੋਕ ਭਲਾਈ ਦੇ ਕੰਮ ਸੀ ਜਿਹੜੇ ਉਹ ਸ੍ਰੀ ਗੁਰੂ ਅਰਜਨ ਦੇਵ ਜੀ ਦੁਆਰਾ ਕਰਾਏ ਗਏ ਸੀਗੇ, ਠੀਕ ਹੈ। ਤੁਸੀਂ ਇਹਨਾਂ ਨੂੰ ਨੋਟ ਕਰ ਸਕਦੇ ਹੋ। ਅੱਗੇ ਆਪਣੇ ਕੋਲ 9 ਨੰਬਰ ਪ੍ਰਸ਼ਨ ਹੈਗਾ। ਪ੍ਰਸ਼ਨ ਨੰਬਰ 9 ਹੈ ਬੱਚਿਓ, ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਬਾਰੇ ਚਾਨਣਾ ਪਾਓ। ਦੇਖੋ ਇਹਦਾ ਉੱਤਰ ਤੁਸੀਂ ਬੱਚਿਓ ਕਿੱਦਾਂ ਲਿਖਣਾ ਹੈਗਾ। ਗੁਰੂ ਅਰਜਨ ਦੇਵ ਜੀ ਸ਼ਾਂਤੀ ਅਤੇ ਧਰਮ ਲਈ ਕੁਰਬਾਨੀ ਦੇ ਪੁੰਜ ਸਨ, ਠੀਕ ਹੈ, ਕੁਰਬਾਨੀ ਦੇ ਪੁੰਜ ਸਨ। ਇਸਲਾਮ ਧਰਮ ਕਬੂਲ ਨਾ ਕਰਨ ਕਰਕੇ ਮੁਗਲ ਹਕੂਮਤ ਨੇ ਆਪ ਨੂੰ ਅਸਹਿ ਤਸੀਹੇ ਦਿੱਤੇ, ਠੀਕ ਹੈ, ਜ਼ੁਲਮ ਢਾਹੇ ਉਹਨਾਂ ਤੇ। ਆਪ ਨੂੰ ਤੱਤੀ ਤਵੀ ਉੱਤੇ ਬਿਠਾ ਕੇ ਸੀਸ ਉੱਤੇ ਤੱਤੀ ਰੇਤ ਪਾਈ ਗਈ, ਠੀਕ ਹੈ। ਅੰਤ ਆਪ ਪ੍ਰਭੂ ਦੇ ਭਾਣੇ ਵਿੱਚ ਅਡੋਲ ਰਹਿੰਦੇ ਹੋਏ ਸ਼ਹੀਦੀ ਪ੍ਰਾਪਤ ਕਰ ਗਏ। ਤੱਤੀ ਤਵੀ ਤੇ ਬਿਠਾ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀਗਾ, ਠੀਕ ਹੈ। ਇਸ ਤਰੀਕੇ ਨਾਲ ਇਸ ਦਾ ਜਿਹੜਾ ਉੱਤਰ ਬਣੇਗਾ ਬੱਚਿਓ ਤੁਸੀਂ ਇਹ ਨੋਟ ਕਰ ਲੈਣਾ। ਤੁਹਾਡੇ ਸਾਹਮਣੇ ਉੱਤਰ ਪੂਰਾ ਲਿਖਿਆ ਪਿਆ ਹੈਗਾ, ਕਲਾਸ ਨੂੰ ਰੋਕ ਕੇ ਤੁਸੀਂ ਇੱਥੇ ਤੋਂ ਉੱਤਰ ਨੋਟ ਕਰ ਸਕਦੇ ਹੋ। ਅੱਗੇ ਆਪਣੇ ਕੋਲ ਦੂਸਰਾ ਭਾਗ ਹੈ ਬੱਚਿਓ। ਇਸ ਭਾਗ ਦੇ ਵਿੱਚ ਕੀ ਹੈਗਾ, ਆਪਾਂ ਨੂੰ ਕੁਝ ਸ਼ਬਦ ਦਿੱਤੇ ਹੋਏ ਨੇ, ਇਹਨਾਂ ਸ਼ਬਦਾਂ ਦੇ ਆਪਾਂ ਨੇ ਵਾਕ ਬਣਾਉਣੇ ਹੁੰਦੇ ਨੇ। ਜਿਵੇਂ ਦੇਖੋ ਜੀਵਨ ਜਾਂਚ, ਇਹਦਾ ਅਰਥ ਹੁੰਦਾ ਵੀ ਜੀਵਨ ਗੁਜ਼ਾਰਨ ਦਾ ਢੰਗ ਕੀ ਹੈਗਾ। ਗੁਰਬਾਣੀ ਮਨੁੱਖ ਨੂੰ ਉੱਚੀ ਸੁੱਚੀ ਜੀਵਨ ਜਾਂਚ ਦਾ ਰਾਹ ਵਿਖਾਉਂਦੀ ਹੈ, ਠੀਕ ਹੈ। ਇਸ ਤਰੀਕੇ ਨਾਲ ਇਹਦਾ ਉੱਤਰ ਲਿਖ ਸਕਦੇ ਹੋ। ਨੰਬਰ 2 ਹੈ ਸ਼ਾਹਕਾਰ ਰਚਨਾ। ਨੰਬਰ 2 ਹੈ ਸ਼ਾਹਕਾਰ ਰਚਨਾ। ਮਹਾਨ ਕਿਰਤ, ਇਹ ਹੈ ਮਹਾਨ ਕਿਰਤ ਸੁਖਮਨੀ ਗੁਰੂ ਅਰਜਨ ਦੇਵ ਜੀ ਦੀ ਸ਼ਾਹਕਾਰ ਰਚਨਾ ਹੈ, ਠੀਕ ਹੈ। ਇਹਦਾ ਤੁਸੀਂ ਇਦਾਂ ਮਤਲਬ ਕਿ ਬਣਾ ਸਕਦੇ ਹੋ ਵਾਕ। ਅੱਗੇ ਹੈ ਬੱਚਿਓ ਆਪਣੇ ਕੋਲ ਵੱਡ ਆਕਾਰੀ, ਠੀਕ ਹੈ, ਸ਼ਬਦ ਹੈ ਆਪਣੇ ਕੋਲ ਵੱਡ ਆਕਾਰੀ। ਤਾਂ ਇਹ ਜਿਹੜਾ ਸ਼ਬਦ ਦਿੱਤਾ ਹੋਇਆ ਇਸ ਦਾ ਮੀਨਿੰਗ ਹੋਏਗਾ ਵੱਡੇ ਆਕਾਰ ਵਾਲੀ। ਸ਼੍ਰੀ ਗੁਰੂ ਗ੍ਰੰਥ ਸਾਹਿਬ ਇੱਕ ਵੱਡ ਆਕਾਰੀ ਧਰਮ ਗ੍ਰੰਥ ਹੈ, ਠੀਕ ਹੈ। ਇਸ ਦਾ ਵਾਕ ਇਦਾਂ ਬਣਾ ਸਕਦੇ ਹੋ। ਅੱਗੇ ਆਪਣੇ ਕੋਲ ਮੁਹਾਰਤ ਸ਼ਬਦ ਹੈ, ਮੁਹਾਰਤ ਯਾਨੀ ਕਿ ਨਿਪੁੰਨਤਾ। ਲਗਾਤਾਰ ਅਭਿਆਸ ਕਰਨ ਨਾਲ ਬੰਦਾ ਕਿਸੇ ਵੀ ਕੰਮ ਵਿੱਚ ਚੰਗੀ ਮੁਹਾਰਤ ਹਾਸਲ ਕਰ ਸਕਦਾ ਹੈ। ਇਸ ਤਰੀਕੇ ਨਾਲ ਬੱਚਿਓ ਇਸ ਦਾ 4 ਨੰਬਰ ਦਾ ਤੁਸੀਂ ਆਨਸਰ ਇੱਥੇ ਤੋਂ ਲਗਾ ਸਕਦੇ ਹੋ। ਅੱਗੇ ਹੈ ਜੀ ਨੰਬਰ 5, ਯੋਗਦਾਨ ਯਾਨੀ ਕਿ ਹਿੱਸਾ ਦੇਣਾ, ਠੀਕ ਹੈ, ਯੋਗਦਾਨ। ਤਾਂ ਅੱਗੇ ਯਾਨੀ ਕਿ ਸਹਾਇਤਾ ਕਰ ਦੇਣੀ, ਕਿਸੇ ਦੇ ਵਿੱਚ ਸਹਿਯੋਗ ਪਾਉਣਾ, ਠੀਕ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਰਚਨਾ ਵਿੱਚ ਗੁਰੂ ਅਰਜਨ ਦੇਵ ਜੀ ਦਾ ਯੋਗਦਾਨ ਬੇਮਿਸਾਲ ਹੈ, ਠੀਕ ਹੈ। ਤਾਂ ਅੱਗੇ ਤੋਂ ਬੱਚਿਓ ਆਪਣੇ ਕੋਲ ਜੋ ਆਪਣੇ ਕੋਲ ਵਾਕ ਬਣਾਉਣਾ ਆਪਾਂ ਨੇ, ਸ਼ਹਾਦਤ ਸ਼ਬਦ ਦਿੱਤਾ ਹੋਇਆ ਆਪਾਂ ਨੂੰ। ਸ਼ਹਾਦਤ, ਇਸ ਦਾ ਅਰਥ ਹੁੰਦਾ ਕੁਰਬਾਨੀ ਦੇਣੀ, ਸ਼ਹੀਦੀ ਦੇਣੀ, ਠੀਕ ਹੈ। ਮਤਲਬ ਕਿਸੇ ਨੇਕ ਕੰਮ ਦੇ ਲਈ ਆਪਣੇ ਆਪ ਨੂੰ ਤਿਆਗ ਦੇਣਾ, ਠੀਕ ਹੈ, ਉਹ ਕੀ ਹੈ? ਸ਼ਹਾਦਤ ਹੈ। ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਇੱਕ ਬੇਮਿਸਾਲ ਹੈ। ਇਹਨਾਂ ਨੂੰ ਹਿੰਦ ਦੀ ਚਾਦਰ ਵੀ ਕਿਹਾ ਜਾਂਦਾ ਹੈ, ਠੀਕ ਹੈ। ਅੱਗੇ ਆਪਾਂ ਗੱਲ ਕਰਦੇ ਹਾਂ ਅਡੋਲ ਸ਼ਬਦ ਹੈ ਬੱਚੇ ਆਪਣੇ ਕੋਲ ਅਡੋਲ। ਤਾਂ ਜਿਹੜਾ ਇਹ ਸ਼ਬਦ ਹੈ ਅਡੋਲ, ਇਹਦਾ ਅਰਥ ਹੁੰਦਾ ਨਾ ਡੋਲਣਾ, ਘਬਰਾਉਣਾ ਨਹੀਂ, ਠੀਕ ਹੈ, ਦ੍ਰਿੜ ਰਹਿਣਾ, ਠੀਕ ਹੈ। ਤਾਂ ਇਸ ਤਰੀਕੇ ਨਾਲ ਆਪਾਂ ਇਹਦਾ ਵਾਕ ਬਣਾਵਾਂਗੇ ਬੱਚਿਓ, ਗੁਰੂ ਅਰਜਨ ਦੇਵ ਜੀ ਤੱਤੀ ਤਵੀ ਤੇ ਬੈਠ ਕੇ ਵੀ ਅਡੋਲ ਰਹੇ, ਘਬਰਾਏ ਨਹੀਂ ਹੈਗੇ, ਠੀਕ ਹੈ। ਇਸ ਤਰੀਕੇ ਨਾਲ ਬੱਚਿਓ ਇਹ ਜਿਹੜਾ ਮਤਲਬ ਕਿ ਸ਼ਬਦ ਆਪਾਂ ਦਿੱਤੇ ਹੋਏ ਸੀ, ਇਹਨਾਂ ਦੇ ਆਨਸਰ ਆਪਾਂ ਨੇ ਨੋਟ ਕਰ ਲਏ ਨੇਗੇ, ਠੀਕ ਹੈ। ਇਹ ਪਾਠ ਆਪਣਾ ਜਿਹੜਾ ਸਾਰਾ ਪੂਰਾ ਹੋ ਚੁੱਕਿਆ ਹੈ। ਇਹ ਕਲਾਸ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਠੀਕ ਹੈ। ਇਹ ਮੇਰੀ ਕਲਾਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਬਾਕੀ ਕਲਾਸਾਂ ਵੀ ਤੁਹਾਨੂੰ ਇੱਥੇ ਮਿਲ ਜਾਣ। Thank you so much.